ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਲੇਖ ਲੈ ਕੇ ਆਈ ਹਾਂ ਡਾ ਏ.ਪੀ.ਜੇ. ਅਬਦੁੱਲ ਕਲਾਮ। ਜਨਮ ਅਤੇ ਬਚਪਨ। ਡਾਕਟਰ ਕਲਾਮ ਦਾ ਜਨਮ ਇੱਕ ਬਹੁਤ ਹੀ ਮੱਧ ਵਰਗੀ ਪਰਿਵਾਰ ਵਿੱਚ 15 ਅਕਤੂਬਰ 1931 ਨੂੰ ਤਾਮਿਲਨਾਡੂ ਪ੍ਰਾਂਤ ਦੇ ਰਮੇਸ਼ਵਰਮ ਨਾਂ ਦੇ ਕਸਬੇ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਂ ਸ਼੍ਰੀ ਜੈਨੂਲਾਬਦੀਨ ਅਤੇ ਮਾਤਾ ਦਾ ਨਾਂ ਆਸ਼ੀਅਮਾ ਸੀ। ਵਿੱਦਿਆ ਪ੍ਰਾਪਤੀ। ਭਾਵੇਂ ਡਾਕਟਰ ਸਾਹਿਬ ਦਾ ਬਚਪਨ ਬਹੁਤ ਮੁਸ਼ਕਲਾਂ ਭਰਿਆ ਬੀਤਿਆ, ਫਿਰ ਵੀ ਉਹਨਾਂ ਨੇ ਪਰਵਾਹ ਨਹੀਂ ਕੀਤੀ। ਮੁੱਢਲੀ ਵਿੱਦਿਆ ਉਹਨਾਂ ਨੇ ਰਮੇਸ਼ਵਰਮ ਵਿਖੇ ਰਹਿ ਕੇ ਹੀ ਪ੍ਰਾਪਤ ਕੀਤੀ, ਪਰ ਉਚੇਰੀ ਵਿੱਦਿਆ ਲਈ ਉਹਨਾਂ ਨੂੰ ਘਰ ਛੱਡਣਾ ਪਿਆ, ਕਿਉਂਕਿ ਰਮੇਸ਼ਵਰਮ ਵਿੱਚ ਕੋਈ ਹਾਇਰ ਸੈਕੰਡਰੀ ਸਕੂਲ ਨਹੀਂ ਸੀ। ਹਾਇਰ ਸੈਕੰਡਰੀ ਪੱਧਰ ਦੀ ਸਿੱਖਿਆ ਉਹਨਾਂ ਨੇ ਰਾਮਨਾਥਪੁਰਮ ਨਾਂ ਦੇ ਇੱਕ ਸਕੂਲ ਤੋਂ ਪਹਿਲੇ ਦਰਜੇ 'ਤੇ ਰਹਿ ਕੇ ਪਾਸ ਕੀਤੀ। ਉਚੇਰੀ ਸਿੱਖਿਆ ਲਈ ਸੇਂਟ ਜੋਸਫ ਕਾਲਜ, ਤਿਰਚਿਰਾਪੱਲੀ ਵਿੱਚ ਦਾਖਲ ਹੋ ਗਏ। ਇੱਥੋਂ ਉਹਨਾਂ ਨੇ BSc ਪਹਿਲੇ ਦਰਜੇ ਵਿੱਚ ਰਹਿ ਕੇ ਪਾਸ ਕੀਤੀ। ਬਾਅਦ ਵਿੱਚ ਆਪ ਨੇ ਏਅਰੋਨਾਟਿਕ ਦੀ ਇੰਜੀਨੀਅਰਿੰਗ ਵਿੱਚ ਡਿਪਲੋਮਾ ਹਾਸਲ ਕੀਤਾ। ਵੱਖ-ਵੱਖ ਅਹੁਦਿਆਂ 'ਤੇ ਕੰਮ ਕਰਨਾ। ਡਾਕਟਰ ਅਬਦੁੱਲ ਕਲਾਮ ਸਾਹਿਬ ਨੇ ਵਿੱਦਿਆ ਦੀ ਹਰੇਕ ਸਲੈਬ ਪਹਿਲੇ ਦਰਜੇ ਵਿੱਚ ਰਹਿ ਕੇ ਪ੍ਰਾਪਤ ਕੀਤੀ। ਉਹ ਨੌਜਵਾਨਾਂ ਨੂੰ ਦੱਸ ਦੇਣਾ ਚਾਹੁੰਦੇ ਸਨ ਕਿ ਇਹ ਜ਼ਰੂਰੀ ਨਹੀਂ ਕਿ ਅਮੀਰਾਂ ਦੇ ਬੱਚੇ ਹੀ ਅੱਗੇ ਨਿਕਲ ਸਕਦੇ ਹਨ, ਬਲਕਿ ਜੇ ਚਾਹੀਏ ਤਾਂ ਸਧਾਰਨ ਜਿਹੇ ਪਰਿਵਾਰਾਂ ਵਿੱਚੋਂ ਵੀ ਕੁਝ ਬਣ ਕੇ ਵਿਖਾਇਆ ਜਾ ਸਕਦਾ ਹੈ। ਉਹਨਾਂ ਦੀ ਯੋਗਤਾ ਨੂੰ ਮੱਦੇਨਜ਼ਰ ਰੱਖਦਿਆਂ ਉਹਨਾਂ ਨੂੰ 1958 ਈਸਵੀ ਨੂੰ ਭਾਰਤੀ ਰੱਖਿਆ ਅਤੇ ਵਿਕਾਸ ਸੰਗਠਨ ਵਿੱਚ ਇੱਕ ਪ੍ਰਮੁੱਖ ਵਿਗਿਆਨੀ ਵਜੋਂ ਚੁਣ ਲਿਆ ਗਿਆ। 1962 ਵਿੱਚ ਉਹਨਾਂ ਦੀ ਭਾਰਤੀ ਪੁਲਾੜ ਅਨੁਸੰਧਾਨ ਸੰਗਠਨ ਵਿੱਚ ਨਿਯੁਕਤੀ ਹੋ ਗਈ। 1963 ਵਿੱਚ ਉਹਨਾਂ ਨੇ ਭਾਰਤ ਦੇ ਪਹਿਲੇ ਰਾਕਟ ਨਾਇਕ ਅਸਾਚੇ ਦਾ ਪ੍ਰੀਖਣ ਕਰਕੇ ਆਪਣੀ ਮਹਾਨਤਾ ਦਾ ਸਬੂਤ ਦਿੱਤਾ। ਉਹਨਾਂ ਨੇ ਆਪਣੇ ਜੀਵਨ ਦਾ ਸਭ ਤੋਂ ਵੱਡਾ ਹਿੱਸਾ ਪੁਲਾੜ ਅਨੁਸੰਧਾਨ ਵਿੱਚ ਹੀ ਬਿਤਾਇਆ। ਇੱਥੇ ਰਹਿੰਦਿਆਂ ਉਹਨਾਂ ਨੇ ਅਗਨੀ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ। ਉਦੋਂ ਤੋਂ ਹੀ ਉਹਨਾਂ ਨੂੰ ਮਿਜ਼ਾਈਲ ਮੈਨ ਕਹਿ ਕੇ ਬੁਲਾਇਆ ਜਾਣ ਲੱਗਾ। ਰਾਸ਼ਟਰਪਤੀ ਚੁਣੇ ਜਾਣਾ। ਉਹਨਾਂ ਨੇ ਆਪਣੀ ਯੋਗਤਾ ਦਾ ਸਿੱਕਾ ਹਰ ਪਾਸੇ ਅਜ਼ਮਾਇਆ। ਉਹਨਾਂ ਨੂੰ ਉਹਨਾਂ ਦੇ ਪੱਕੇ ਇਰਾਦੇ ਸਦਕਾ ਦੇਸ਼ ਦੇ ਰਾਸ਼ਟਰਪਤੀ ਚੁਣੇ ਜਾਣ ਦਾ ਮਾਣ ਪ੍ਰਾਪਤ ਹੋਇਆ। ਉਹ ਪੂਰੇ 5 ਸਾਲ ਰਾਸ਼ਟਰਪਤੀ ਦੇ ਅਹੁਦੇ 'ਤੇ ਸੁਸ਼ੋਭਿਤ ਰਹੇ। ਰਾਸ਼ਟਰਪਤੀ ਦੇ ਅਹੁਦੇ 'ਤੇ ਰਹਿੰਦਿਆਂ ਉਹਨਾਂ ਨੇ ਆਪਣੇ ਅਸੂਲਾਂ 'ਤੇ ਰਹਿ ਕੇ ਦੇਸ਼ ਨੂੰ ਚਲਾਇਆ। ਉਹਨਾਂ ਨੇ ਇਹ ਦੱਸ ਦਿੱਤਾ ਕਿ ਰਾਸ਼ਟਰਪਤੀ ਸਿਰਫ ਰਬਰ ਸਟੈਂਪ ਨਹੀਂ ਹੁੰਦਾ, ਬਲਕਿ ਗਲਤ ਨੂੰ ਗਲਤ ਕਹਿਣ ਦਾ ਹੌਸਲਾ ਵੀ ਰੱਖਦਾ ਹੈ। ਸਭ ਤੋਂ ਵੱਡੀ ਗੱਲ ਇਹ ਸੀ ਕਿ ਉਹ ਕਿਸੇ ਇੱਕ ਵਿਸ਼ੇਸ਼ ਰਾਜਨੀਤਿਕ ਪਾਰਟੀ ਦੇ ਬੰਦੇ ਨਹੀਂ ਸਨ। ਉਹ ਸਭ ਪਾਰਟੀਆਂ ਨੂੰ ਬਰਾਬਰ ਦੀ ਪ੍ਰਾਥਮਿਕਤਾ ਦਿੰਦੇ ਸਨ। ਇੱਕ ਆਦਰਸ਼ ਵਿਅਕਤੀ। ਸੰਸਾਰ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਆਉਂਦੀਆਂ ਹਨ, ਜਾਂਦੀਆਂ ਹਨ, ਪਰੰਤੂ ਆਦਰਸ਼ ਵਿਅਕਤੀ ਕਹਾਉਣ ਦਾ ਮਾਣ ਕਿਸੇ ਕਿਸੇ ਨੂੰ ਹੀ ਪ੍ਰਾਪਤ ਹੁੰਦਾ ਹੈ। ਜੇ ਉਹ ਰਾਸ਼ਟਰਪਤੀ ਦੇ ਅਹੁਦੇ ਤੇ ਬਿਰਾਜਮਾਨ ਹੋਏ ਤਾਂ ਸਿਰਫ ਆਪਣੀ ਸਖਤ ਮਿਹਨਤ, ਲਗਨ ਤੇ ਆਤਮ ਵਿਸ਼ਵਾਸ ਦੇ ਸਿਰ ਤੇ ਹੀ ਹੋਏ। ਉਹਨਾਂ ਨੇ ਰਾਸ਼ਟਰਪਤੀ ਦੇ ਅਹੁਦੇ ਤੇ ਰਹਿ ਕੇ ਵਿਗਿਆਨ ਲਈ ਆਪਣੀਆਂ ਗਤੀਵਿਧੀਆਂ ਨਹੀਂ ਤਿਆਗੀਆਂ। ਉਹਨਾਂ ਨੇ ਦੇਸ਼ ਨੂੰ ਇੱਕ ਵਿਕਸਿਤ ਰਾਸ਼ਟਰ ਬਣਾਉਣ ਲਈ ਆਪਣੀ ਪੂਰੀ ਜਾਨ ਲਗਾ ਦਿੱਤੀ। ਦੇਹਾਂਤ। 27 ਜੁਲਾਈ 2015 ਨੂੰ ਇਹ ਭਾਰਤ ਮਾਂ ਦਾ ਸੱਚਾ ਸਪੂਤ ਭਾਰਤ ਮਾਂ ਦੀ ਗੋਦ ਨੂੰ ਹਮੇਸ਼ਾ ਹਮੇਸ਼ਾ ਲਈ ਖਾਲੀ ਕਰ ਗਿਆ, ਪਰ ਜਦੋਂ ਤੱਕ ਵਿਗਿਆਨ ਦੀ ਦੁਨੀਆ ਦੀ ਗੱਲ ਚੱਲੇਗੀ, ਇਸ ਮਹਾਨ ਸਪੂਤ ਨੂੰ ਜ਼ਰੂਰ ਯਾਦ ਕੀਤਾ ਜਾਇਆ ਕਰੇਗਾ। ਹਾਂਜੀ, ਇਹ ਸੀ ਮਹਾਨ ਸ਼ਖਸੀਅਤ ਡਾਕਟਰ ਏ.ਪੀ.ਜੇ. ਅਬਦੁੱਲ ਕਲਾਮ ਬਾਰੇ ਲੇਖ। ਜੇ ਤੁਹਾਨੂੰ ਇਹ ਲੇਖ ਵਧੀਆ ਲੱਗਿਆ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.